ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਇੱਕ ਬਹੁਤ ਹੀ ਟੇਸਟੀ ਸਬਜ਼ੀ, ਜਿਹੜੀ ਕਿ ਬਹੁਤ ਹੀ ਵਧੀਆ ਬਣੂਗੀ। ਆਪਾਂ ਬਣਾਵਾਂਗੇ ਪਾਲਕ ਤੇ ਕੌਰਨ ਬਣਾਵਾਂਗੇ, ਪਾਲਕ ਤੇ ਮੱਕੀ ਦੇ ਦਾਣਿਆਂ ਦੀ ਸਬਜ਼ੀ ਬਣਾਵਾਂਗੇ, ਜਿਹੜੀ ਕਿ ਬਹੁਤ ਹੀ ਹੈਲਦੀ ਹੁੰਦੀ ਆ, ਬਹੁਤ ਹੀ ਟੇਸਟੀ ਵੀ ਹੁੰਦੀ ਆ। ਤੇ ਜੇਕਰ ਤੁਹਾਡੇ ਬੱਚੇ ਜਿਹੜੇ ਆ ਇਸ ਤਰ੍ਹਾਂ ਪਾਲਕ ਨਹੀਂ ਖਾਂਦੇ ਤੇ ਜਾਂ ਮੱਕੀ ਦੇ ਦਾਣੇ ਇਸ ਤਰ੍ਹਾਂ ਨਹੀਂ ਖਾਂਦੇ, ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਦੇ ਸਕਦੇ ਆ ਬਣਾ ਕੇ। ਤੇ ਪਾਲਕ ਦੀ ਜਿਹੜੀ ਸਬਜ਼ੀ ਆ, ਇਹ ਬਹੁਤ ਵਧੀਆ ਬਣੂਗੀ। ਤੇ ਆਪਣੇ ਕੋਲ ਹੈਗੀ ਆ ਫਰੈਸ਼ ਫਰੈਸ਼ ਪਾਲਕ, ਤੇ ਆਪਾਂ ਆਪਣੀ ਬਗੀਚੀ ਚੋਂ, ਮਤਲਬ ਕਿ ਆਪਣੀ ਤੋੜੀ ਆ, ਆਪਣੇ ਘਰੇ ਲੱਗੀ ਸੀ। ਬਹੁਤ ਵਧੀਆ ਪਾਲਕ ਆ ਤੇ ਫਰੈਸ਼ ਆ, ਤੇ ਇਹਦੀਆਂ ਡੰਡੀਆਂ ਵੀ ਬਹੁਤ ਨਰਮ ਆ, ਇਹ ਵੀ ਆਪਾਂ ਵਿੱਚ ਹੀ ਪਾਵਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ ਤੇ ਤੇ ਆਪਾਂ ਸਾਫ਼ ਕੀਤੀ ਆ, ਵਧੀਆ ਸੋਹਣੇ ਸੋਹਣੇ ਪੱਤੇ ਲਏ ਆ ਆਪਾਂ, ਫਰੈਸ਼ ਜੀ ਪਾਲਕ ਆ। ਤੇ ਆਪਾਂ ਬਣਾਉਨੇ ਆ ਇਹਦੀ ਬਹੁਤ ਹੀ ਟੇਸਟੀ ਸਬਜ਼ੀ ਬਣੂਗੀ। ਤੇ ਬਣਾਉਨੇ ਆ ਆਪਾਂ ਇਹਦੀ ਸਬਜ਼ੀ ਹੁਣ। ਤੇ ਆਪਾਂ ਪਹਿਲਾਂ ਇਹਨੂੰ ਧੋ ਲੈਨੇ ਆ ਪਾਲਕ ਨੂੰ। ਤੇ ਪਾਲਕ ਨੂੰ ਆਪਾਂ ਹੁਣ ਜੀ ਚੰਗੀ ਤਰ੍ਹਾਂ ਤਿੰਨ ਚਾਰ ਪਾਣੀ ਜਿਹੜਾ ਧੋ ਲਿਆ ਆ। ਤੇ ਘਰ ਵਾਲੀ ਜਿਹੜੀ ਪਾਲਕ ਹੁੰਦੀ ਆ, ਉਹ ਇੰਨੀ ਗੰਦੀ ਨਹੀਂ ਹੁੰਦੀ, ਤੇ ਜਿੱਦਾਂ ਆਪਾਂ ਬਾਜ਼ਾਰੋਂ ਲਿਆਉਂਦੇ ਤਾਂ ਗੰਦੀ ਹੁੰਦੀ ਹੈ ਜ਼ਿਆਦਾ। ਤੇ ਫਿਰ ਵੀ ਆਪਾਂ ਇਹਨੂੰ ਤਿੰਨ ਚਾਰ ਪਾਣੀ ਧੋ ਲਿਆ, ਸਾਫ਼ ਕਰ ਲਿਆ। ਤੇ ਇਹਨੂੰ ਹੁਣ ਆਪਾਂ ਰਫਲੀ ਜਿਹਾ ਕੱਟ ਲਾਂਗੇ, ਕਿਉਂਕਿ ਆਪਾਂ ਇਹਨੂੰ ਕਰਨਾ ਹੈਗਾ ਆ ਬੋਇਲ ਕਰਨਾ ਆ। ਤੇ ਇਹਨੂੰ ਆਪਾਂ ਥੋੜਾ ਜਿਹਾ ਪਾਣੀ 'ਚ ਪਾ ਕੇ ਪਕਾਵਾਂਗੇ, ਪਹਿਲਾਂ ਬੋਇਲ ਕਰ ਲਾਂਗੇ। ਤੇ ਇਹਨੂੰ ਮੈਂ ਰਫਲੀ ਜਿਹਾ ਮੋਟਾ ਮੋਟਾ ਜਿਹਾ ਕੱਟ ਲੈਣੀ ਆ। ਜੇ ਤੁਸੀਂ ਥੋੜੀ ਬਰੀਕ ਕੱਟਣੀ, ਬਰੀਕ ਵੀ ਕੱਟ ਸਕਦੇ। ਆਪਾਂ ਮੋਟੀ ਜਿਹੀ ਕੱਟ ਕੇ ਤੇ ਇਹਨੂੰ ਆਪਾਂ ਪਾਣੀ 'ਚ ਬੋਇਲ ਕਰ ਲਾਂਗੇ। ਪਾਲਕ ਆਪਾਂ ਕੱਟ ਲਈ ਆ ਰਫਲੀ ਜਿਹੀ, ਤੇ ਹੁਣ ਆਪਾਂ ਇੱਕ ਪੈਨ ਲਵਾਂਗੇ ਤੇ ਆਪਾਂ ਇਹਨੂੰ ਇਹਦੇ ਵਿੱਚ ਪਾ ਲਾਂਗੇ ਪੈਨ 'ਚ। ਤੇ ਥੋੜਾ ਜਿਹਾ ਆਪਾਂ ਪਾਣੀ ਪਾਵਾਂਗੇ, ਬਹੁਤ ਜ਼ਿਆਦਾ ਪਾਣੀ ਨਹੀਂ ਮੈਂ ਪਾਉਣਾ, ਕਿਉਂਕਿ ਪਾਲਕ ਵਿੱਚ ਵੀ ਪਾਣੀ ਆ। ਜਿਹੜਾ ਪਾਣੀ ਆ ਉਹ ਮੈਂ ਸਿੱਟਣਾ ਨਹੀਂ ਹੈਗਾ, ਪਾਲਕ ਵਿੱਚ ਹੀ ਰੱਖੂੰਗੀ। ਤੇ ਬਹੁਤ ਥੋੜਾ ਪਾਣੀ ਪਾਵਾਂਗੇ ਆਪਾਂ। ਤੇ ਇੰਨਾ ਕੁ ਪਾਣੀ ਮੈਂ ਪਾਇਆ, ਮਤਲਬ ਕਿ ਅੱਧਾ ਕੁ ਗਲਾਸ ਵੀ ਨਹੀਂ ਪਾਣੀ ਦਾ, ਅੱਧੇ ਤੋਂ ਵੀ ਬਹੁਤ ਥੋੜਾ ਆ। ਤੇ ਪਾਲਕ ਆਪਾਂ ਧੋਤੀ ਆ ਹੁਣੇ, ਤੇ ਇਹਦੇ ਵਿੱਚ ਵੀ ਪਾਣੀ ਆ, ਤੇ ਪਾਲਕ ਨੇ ਵੀ ਆਪਣਾ ਪਾਣੀ ਜਿਹੜਾ ਛੱਡਣਾ ਆ। ਦੇਖ ਲਾਂਗੇ, ਜਿੰਨੇ ਵਿੱਚ ਉਬਲਦੀ ਹੋਈ ਤਾਂ ਉਬਾਲ ਲਾਂਗੇ, ਬਹੁਤ ਜ਼ਿਆਦਾ ਪਾਣੀ ਆਪਾਂ ਨਹੀਂ ਪਾਉਣਾ। ਪਾਲਕ ਨੂੰ ਹੁਣ ਆਪਾਂ ਗੈਸ ਦੇ ਉੱਤੇ ਬੋਇਲ ਹੋਣਾ ਰੱਖ ਦਿੱਤਾ ਆ। ਤੇ ਇਹਨੂੰ ਆਪਾਂ ਮਤਲਬ ਕਿ ਜਿੰਨਾ ਚਿਰ ਜਿਹੜੀ ਆਪਣੀ ਪਾਲਕ ਆ ਉਹ ਸੌਫਟ ਨਹੀਂ ਹੋ ਜਾਂਦੀ, ਉਦੋਂ ਤੱਕ ਆਪਾਂ ਉਬਾਲਾਂਗੇ, ਜਾਂ ਜਦੋਂ ਤੱਕ ਜਿਹੜਾ ਆ ਆਪਣੀ ਪਾਲਕ ਜਿਹੜੀ ਆ ਨਰਮ ਹੋ ਜਾਊਗੀ, ਬਿਲਕੁਲ ਉਬਲ ਜਾਊਗੀ। ਪੰਜ ਸੱਤ ਮਿੰਟ ਹੀ ਲੱਗਣੇ ਇਹਨੂੰ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ, ਕਿਉਂਕਿ ਬਹੁਤ ਸੌਫਟ ਆ ਤੇ ਆਪਾਂ ਬਹੁਤ ਜ਼ਿਆਦਾ ਵੀ ਨਹੀਂ ਇਹਨੂੰ ਪਕਾਉਣਾ ਹੈਗਾ, ਤੇ ਥੋੜਾ ਜਿਹਾ ਆਪਾਂ ਬੋਇਲ ਕਰਾਂਗੇ।